ਕੀ ਗੱਲ ਵੀਰੇ, ਤੂੰ ਇੰਨਾ ਉਦਾਸ ਕਿਉਂ ਹੈ?
ਕੀ ਦੱਸਾਂ ਭੈਣੇ, ਇਹਦਾ ਤਾਂ ਦੁੱਖ ਹੀ ਬਹੁਤ ਵੱਡਾ। ਲੋਕਾਂ ਨੇ ਇਹ 'ਚ ਗੰਦਗੀ ਪਾ ਪਾ ਇਹਨੂੰ ਤਾਂ ਜ਼ਹਿਰੀਲਾ ਬਣਾ ਦਿੱਤਾ।
ਸੱਚਮੁੱਚ ਹਵਾ ਭੈਣੇ, ਮੈਂ ਤਾਂ ਆਪਣੇ ਗੁਣ ਹੀ ਗਵਾ ਬੈਠਾ ਆ। ਕਿੰਨਾ ਮਿੱਠਾ ਅਤੇ ਪਵਿੱਤਰ ਸੀ ਮੈਂ, ਹੁਣ ਤਾਂ ਮਨੁੱਖ ਮੈਨੂੰ ਬਰਬਾਦ ਕਰਨ ਤੇ ਤੁਲਿਆ।
ਮੇਰੀ ਹਾਲਤ ਵੀ ਤੇਰੇ ਵਰਗੀ ਹੈ। ਫੈਕਟਰੀਆਂ ਅਤੇ ਵਾਹਨਾਂ ਦੇ ਕਾਲੇ ਧੂੰਏਂ ਨਾਲ ਮੈਨੂੰ ਵੀ ਬਰਬਾਦ ਕਰ ਦਿੱਤਾ ਹੈ। ਮੇਰੇ ਵਿੱਚ ਤਾਂ ਮਨੁੱਖ ਦੇ ਸਾਹ ਲੈਣ ਵਾਲਾ ਤੱਤ ਵੀ ਘੱਟ ਰਿਹਾ ਹੈ। ਮੈਨੂੰ ਤਾਂ ਇਹ ਚਿੰਤਾ ਹੋ ਰਹੀ ਹੈ, ਮਨੁੱਖ ਦਾ ਕੀ ਬਣੂ।
ਮੇਰੀ ਵੀ ਜ਼ਿਆਦਾ ਕੋਈ ਵਧੀਆ ਹਾਲਤ ਨਹੀਂ। ਲੋਕਾਂ ਨੇ ਜ਼ਹਿਰ ਪਾਉਣ ਕਰਕੇ ਮੇਰੇ 'ਚ ਵੀ ਪੋਸ਼ਕ ਤੱਤ ਘੱਟ ਰਹੇ ਨੇ, ਲੋਕ ਬਿਮਾਰੀ ਦਾ ਸ਼ਿਕਾਰ ਬਣ ਰਹੇ ਨੇ। ਮੈਨੂੰ ਤਾਂ ਮੈਨੂੰ ਪਤਾ ਨਹੀਂ ਮਨੁੱਖ ਦਾ ਕੀ ਬਣ ਸਕਦਾ ਸਮਝ।
ਵੱਧ ਤੋਂ ਵੱਧ ਰੁੱਖ ਲਗਾਓ, ਧਰਤੀ ਨੂੰ ਹਰਾ ਭਰਾ ਬਣਾਓ। ਵੱਧ ਤੋਂ ਵੱਧ ਰੁੱਖ ਲਗਾਓ, ਧਰਤੀ ਨੂੰ ਹਰਾ ਭਰਾ ਬਣਾਓ। ਵੱਧ ਤੋਂ ਵੱਧ ਰੁੱਖ ਲਗਾਓ, ਧਰਤੀ ਨੂੰ ਹਰਾ ਭਰਾ।